देख रहे हैं न्यूज़ इंडिया और मैं हूं आपके साथ हरवंश सिंह। दोस्तों, आज हम बात करेंगे अमृतसर के पास लगते ज़िले तरन तारण के बारे में, जहां पे एक इलेक्शन हो रही है और इस इलेक्शन में सभी ही पार्टियां जो हैं पूरे ज़ोरों पे अपना प्रचार कर रही हैं और प्रचार के साथ ये भी कह रही हैं कि इस बार जो बाजी है कोई आम आदमी पार्टी की कर रहा है, कोई अकाली दल की कर रहा है और कोई कांग्रेस की कर रहा है। लेकिन देखना ये है कि यहाँ पर अभी बाजी कौन मारेगा। और इसी तरह से कुछ स्थानिक लोग हमारे साथ जो यहाँ पे मौजूद हैं, Paras Jandiala जी, हम इनसे भी जानना चाहेंगे जो इस समय जो इलेक्शन हो रहा है उनको क्या लगता है कि कौन सी जो पार्टी है सबसे आगे आने वाली है और किसने जो आज की डेट में तरन तारण में जो काम किए हैं लोग उनकी सराहना कर रहे हैं। हमारे साथ मौजूद हैं Paras Jandiala जी, हम इनसे बात करेंगे। जी सर।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਰਨ ਤਾਰਨ ਦੀ ਇਲੈਕਸ਼ਨ ਜਿਮਨੀ ਚੋਣ ਜੋ ਚੱਲ ਰਹੀ ਹੈ, ਸਾਰੀਆਂ ਹੀ ਪਾਰਟੀਆਂ ਪੱਬਾਂ ਭਾਰ ਹੋਈਆਂ ਨੇ ਔਰ ਮਸਲਾ ਇੱਥੇ ਇਹ ਆ ਜਾਂਦਾ ਕਿ ਪੰਜ ਸਾਲ ਕਾਂਗਰਸ ਦੇ ਰਹੇ ਨੇ ਪੰਜਾਬ ਦੇ ਵਿੱਚ, ਚਾਰ ਸਾਲ ਆਪ ਸਰਕਾਰ ਨੂੰ ਹੋ ਗਏ ਆ ਜੀ ਕੰਮ ਕਰਦੇ ਆ। ਪੰਜ ਉਹਨਾਂ ਦੇ ਲੈ ਲਓ ਤੇ ਚਾਰ ਇਹਨਾਂ ਦੇ ਲੈ ਲਓ, ਨੌ ਸਾਲ ਹੋ ਗਏ ਆ। ਨੌ ਸਾਲ ਦੇ ਵਿੱਚ ਕੋਈ ਵਿਕਾਸ ਕਿਸੇ ਪਾਰਟੀ ਨੇ ਅੱਜ ਤੱਕ ਨਹੀਂ ਕਰਵਾਇਆ ਜੀ। ਜੋ ਵਿਕਾਸ ਸਰਦਾਰ ਪ੍ਰਕਾਸ਼ ਸਿੰਘ ਬਾਦਲ ਔਰ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਸਾਹਿਬ ਦੇ ਟਾਈਮ 'ਤੇ ਹੋਇਆ, ਉਹਦੇ ਬਾਰੇ ਦੁਨੀਆ ਚੰਗੀ ਤਰ੍ਹਾਂ ਜਾਣਦੀ ਹੈ। ਚਾਹੇ ਤੁਸੀਂ ਰੋਡ ਲੈ ਲਓ, ਬਠਿੰਡੇ ਤੋਂ ਅੰਮ੍ਰਿਤਸਰ ਲੈ ਲਓ, ਚਾਹੇ ਅੰਮ੍ਰਿਤਸਰ ਤੋਂ ਤੁਸੀਂ ਪਠਾਨਕੋਟ ਲੈ ਲਓ, ਚਾਹੇ ਅੰਮ੍ਰਿਤਸਰ ਤੋਂ ਚੰਡੀਗੜ੍ਹ ਲੈ ਲਓ, ਇੱਦਾਂ ਦੇ ਕਈ ਕੰਮ ਨੇ ਜਿਹੜੇ ਅਕਾਲੀ ਦਲ ਦੇ ਟਾਈਮ 'ਤੇ ਹੋਏ ਨੇ। ਮੈਂ ਬਹੁਤਾ ਕੂੜ ਪ੍ਰਚਾਰ ਦੇ ਵਿੱਚ ਵਿਸ਼ਵਾਸ ਨਹੀਂ ਕਰਦਾ, ਮੈਂ ਮੁੱਦੇ ਦੀ ਗੱਲ ਕਰਦਾ। ਕੋਈ ਵੀ ਪਾਰਟੀ ਆਪਦਾ ਪੰਜ ਸਾਲ ਦਾ ਕਾਂਗਰਸ ਵਾਲੇ ਦੱਸ ਦੇਣ ਅਸੀਂ ਕੀ ਪੰਜਾਬ ਦੇ ਵਿੱਚ ਕੀਤਾ, ਅਤੇ ਚਾਰ ਸਾਲ ਇਹ ਆਪ ਵਾਲੇ ਦੱਸ ਦੇਣ ਕਿ ਅਸੀਂ ਪੰਜਾਬ ਦੇ ਵਿੱਚ ਕੀ ਕੀਤਾ। ਇਹਨਾਂ ਦੋਨਾਂ ਕੋਲ ਕੋਈ ਸਵਾਲ ਨਹੀਂ ਹੋਊਗਾ, ਜਵਾਬ ਨਹੀਂ ਹੋਊਗਾ ਇਹ ਪਾਰਟੀ ਕੋ, ਨਾ ਕਾਂਗਰਸ ਕੋ ਹੋਊਗਾ, ਨਾ ਆਪ ਕੋ ਹੋਊਗਾ। ਜੋ ਵਿਕਾਸ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਕੀਤਾ, ਅੱਜ ਤੱਕ ਉਹਦਾ ਇੱਕ ਪਰਸੈਂਟ ਵੀ ਕਿਸੇ ਗੌਰਮੈਂਟ ਕੋ ਨਹੀਂ ਕਰਾਇਆ ਗਿਆ। ਇਹਨਾਂ ਨੇ ਸਾਡੀਆਂ ਬਣਾਈਆਂ ਹੋਈਆਂ ਚੀਜ਼ਾਂ ਡੈਮੇਜ ਕਰਤੀਆਂ, ਇਹਨਾਂ ਕੋਲ ਸੰਭਾਲ ਨਹੀਂ ਹੋ ਪਾ ਰਹੀ। ਸੜਕਾਂ ਨੂੰ ਤੁਸੀਂ ਦੇਖੋ, ਅੱਜ ਬੁਰੇ ਹਾਲਾਤ ਹੋ ਗਏ ਨੇ। ਇਸ ਕਰਕੇ ਲੋਕ ਬੜੇ ਸਿਆਣੇ ਹੋ ਚੁੱਕੇ ਨੇ। ਲੋਕ ਵੋਟ ਉਸ ਪਾਰਟੀ ਨੂੰ ਦੇਣਗੇ ਜਿਹੜੀ ਪੰਜਾਬ ਨੂੰ ਅੱਗੇ ਲੈ ਕੇ ਜਾਊਗੀ, ਪੰਜਾਬ ਦਾ ਵਿਕਾਸ ਕਰੂਗੀ। ਤੁਸੀਂ ਦੇਖੋ ਅੱਜ ਪੰਜਾਬ ਦੇ ਵਿੱਚ ਹੈ ਕੀ, ਰੋਜ਼ ਕੋਈ ਨਾ ਕੋਈ ਕਤਲ ਹੋ ਰਿਹਾ, ਕਿਤੇ ਲੁੱਟਾਂ ਖੋਹਾਂ ਹੋ ਰਹੀਆਂ ਨੇ। ਕੱਲ੍ਹ ਜਲੰਧਰ ਦੀ ਵਾਰਦਾਤ ਆ, ਕੋਈ ਜੂਲਰ ਸ਼ੋਪ 'ਤੇ ਲੋਕ ਹਥਿਆਰ ਲੈ ਕੇ ਜੂਲਰ ਦੀ ਦੁਕਾਨ ਲੁੱਟੀ ਗਈ। ਕੋਈ ਤਾਲੀਬਾਨ ਦਾ ਰਾਜ ਥੋੜ੍ਹੀ ਹੈ। ਅਤੇ ਇੰਨੇ ਮਾੜੇ ਹਾਲਾਤ ਕਰ ਦਿੱਤੇ ਗਏ ਨੇ। ਮੈਂ ਤਾਂ ਤੁਹਾਡੇ ਮਾਧਿਅਮ ਰਾਹੀਂ ਵੀ ਲੋਕਾਂ ਨੂੰ ਅਪੀਲ ਕਰੂੰਗਾ ਕਿ ਤੁਸੀਂ ਦੇਖੋ ਕਿਹੜੇ ਟਾਈਮ 'ਤੇ ਰਾਜ ਵਧੀਆ ਰਿਹਾ ਸੀ, ਉਸ ਬੰਦੇ ਨੂੰ ਚੁਣੋ।
जी बिल्कुल, अ, जो इन्होंने साफ तौर पे यहाँ पे क्लियर किया है कि जो आम आदमी पार्टी ने अभी तक जो काम वहाँ पे नहीं किए हैं, जो अकाली दल ने जो काम किए हैं वो काफ़ी सराहना है, क्योंकि काफ़ी समय से जो पार्टी यहाँ पे काम करती आई है और आम आदमी पार्टी अभी कुछ ही समय हुआ है, लेकिन लोगों की लोकप्रियता जो हासिल नहीं कर पाई है। और इसी तरह जो अ, सभी पार्टियां ये दावा कर रही हैं कि तरन तारण के अंदर इस बार वो अपनी जो इलेक्शन जीत के सरकार के साथ पूरी तरह से ज़ोर से अपने साथ मिलाएंगे। और कांग्रेस की अगर बात करें तो कांग्रेस पार्टी के लीडर भी यही कह रहे हैं और वहाँ पे अगर कैप्टन साहब की बात करें तो आज वो भी मैदान में आ चुके हैं। उनका भी यही कहना है कि अब हम इस बार जो है बीजे की बीजे की तरफ से हम ये इलेक्शन लड़ेंगे और लड़कर आज आपको जीत के दिखाएंगे। हम सर से ये भी सवाल करना चाहेंगे कि सर, जो अ, अपना कैप्टन सरकार के जो अभी जो पहले अ, कांग्रेस सरकार में रही थी, उसके बाद बीजेपी में आई है, अभी जो अखाड़े में फिर वापस आ चुकी है, उनका इतना बड़ा दावा है, कहाँ तक सच है ये?
ਦੇਖੋ, ਪੰਜ ਸਾਲ ਤੁਸੀਂ ਕੈਪਟਨ ਸਾਹਿਬ ਦੇ ਲੈ ਲਓ, ਕੈਪਟਨ ਸਾਹਿਬ ਨੇ ਵੀ ਉਸ ਲੈਵਲ ਦਾ ਵਿਕਾਸ ਨਹੀਂ ਕੀਤਾ ਜੋ ਅਕਾਲੀ ਦਲ ਦੇ ਟਾਈਮ ਤੇ ਹੋਇਆ। ਪਰ ਮੈਂ ਇਸ ਸਰਕਾਰ ਨਾਲੋਂ, ਆਪ ਨਾਲੋਂ ਕੈਪਟਨ ਸਾਹਿਬ ਨੂੰ ਫਿਰ ਕਈ ਹਿੱਸੇ ਸਹੀ ਗਿਣੂੰਗਾ ਕਿ ਉਹਨਾਂ ਦੇ ਟਾਈਮ ਤੇ ਇਸ ਲੈਵਲ ਦੀ ਲੁੱਟ ਖੋਹ, ਕਤਲੋ ਗਾਰਦ ਦਾ ਬਹੁਤ ਬਚਾਅ ਸੀ, ਕਿਉਂਕਿ ਸੁਲਝੇ ਲੀਡਰ ਸੀ। ਤੇ ਜੇ ਗੱਲ ਕਰੀਏ ਅਕਾਲੀ ਦਲ ਦੀ, ਤੇ ਤੁਸੀਂ ਇਤਿਹਾਸ ਖੋਲ੍ਹ ਕੇ ਦੇਖ ਲਓ, ਜੋ ਵਿਕਾਸ, ਜੋ ਸ਼ਾਂਤੀ, ਜੋ ਲੋਕਾਂ ਦਾ ਵਧੀਆ ਭਵਿੱਖ ਅਕਾਲੀ ਦਲ ਦੇ ਵਿੱਚ ਹੈਗਾ, ਉਹ ਕਿਸੇ ਵੀ ਪਾਰਟੀ 'ਚ ਨਜ਼ਰ ਨਹੀਂ ਆਉਂਦਾ। ਕੈਪਟਨ ਸਾਹਿਬ ਮਾਰਕੀਟ ਦੇ ਵਿੱਚ ਦੁਬਾਰਾ ਆਏ ਨੇ, ਉਹ ਮੈਂ ਵੀ ਕੱਲ੍ਹ ਨੂੰ ਉਹਨਾਂ ਨੂੰ ਦੇਖ ਰਿਹਾ, ਨਿਊਜ਼ ਚੈਨਲਾਂ ਦੇ ਵੱਖੋ ਵੱਖ ਬੋਲ ਰਹੇ ਨੇ। ਹਰ ਪਾਰਟੀ ਦਾ ਅਧਿਕਾਰ ਆ ਕਿ ਉਹ ਆਪਦੀ ਗੱਲ ਲੋਕਾਂ ਦੇ ਵਿੱਚ ਰੱਖ ਸਕੇ। ਇਹ ਤੈਅ ਲੋਕਾਂ ਨੇ ਕਰਨਾ ਕਿ ਆਪਾਂ ਚੁਣਨਾ ਕਿਹਨੂੰ ਆ। ਚੁਣਨਾ ਲੋਕਾਂ ਨੇ ਉਹਨੂੰ ਆ ਜੋ ਪੰਜਾਬ ਨੂੰ ਅੱਗੇ ਲੈ ਕੇ ਜਾਊ, ਜੋ ਪੰਜਾਬ ਦੀ ਤਰੱਕੀ ਲਈ ਸੋਚੂ, ਜੋ ਪੰਜਾਬ ਦੇ ਵਪਾਰ ਨੂੰ ਗਾਂਹ ਵਧਾਊ। ਪੰਜਾਬ ਦੇ ਸਿਰ ਤੇ ਅੱਜ ਕਰਜ਼ਾ ਪਤਾ ਕਿਸ ਲੈਵਲ ਤੇ ਵੱਧ ਚੁੱਕਿਆ ਜੀ? ਹਾਲਾਤ ਬਹੁਤ ਬੱਤਰ ਹੋ ਚੁੱਕੇ ਨੇ। ਇਸ ਕਰਕੇ ਮੈਂ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਦਾ ਕਿ ਪੰਜਾਬੀਆਂ ਨੂੰ ਕਹਿਣਾ ਕਿ ਜਾਗੋ ਭਾਈ, ਹੁਣ ਇੱਕ ਅਕਾਲੀ ਦਲ ਨੂੰ ਚੁਣ ਲਓ। ਜੇ ਪੰਜਾਬ ਨੂੰ ਬਚਾਉਣਾ ਚਾਹੁੰਦੇ ਹੋ, ਅਕਾਲੀ ਦਲ ਨੂੰ ਚੁਣ ਲਓ। ਖੇਤਰੀ ਹੀ ਇੱਕ ਪਾਰਟੀ ਹੈ ਜਿਹੜੀ ਪੰਜਾਬ ਨੂੰ ਬਚਾ ਸਕਦੀ ਹੈ, ਸਿੱਖਾਂ ਦੇ ਹੱਕਾਂ ਦੀ ਗੱਲ ਕਰ ਸਕਦੀ ਹੈ, ਪੰਜਾਬੀਅਤ ਲਈ ਗੱਲ ਕਰ ਸਕਦੀ ਹੈ, ਪੰਜਾਬ ਲਈ ਖੜ੍ਹ ਸਕਦੀ ਹੈ, ਤੇ ਉਹ ਇੱਕੋ ਇੱਕ ਜਮਾਤ ਆ, ਉਹ ਹੈ ਸ਼੍ਰੋਮਣੀ ਅਕਾਲੀ ਦਲ।
जी बिल्कुल, व्यापारिक तौर पे जो इन्होंने साफ तौर पे बताया है कि जो व्यापार पे बहुत बुरा असर पड़ रहा है, जो मौजूदा सरकार है उनके आने से अभी जो व्यापार यहाँ पे स्थिति काफ़ी कम कमज़ोर हो चुकी है, जिसके कारण लोग बाहर विदेशों की ओर भाग रहे हैं। यहाँ पंजाब में लोगों को काम करने के लिए नहीं मिल रहा है। मतलब सरकार की जो नीतियाँ यहाँ पे कामयाब होती हुई नज़र नहीं आ रही। एक बहुत बड़ा जो सवाल है सरकार के ऊपर अ, जो बनता हुआ नज़र आ रहा है और साफ तौर पर लोग ये कर भी रहे हैं। मैं ये इनसे ये भी जानना चाहूँगा कि सर, आप ए, जो ये इलेक्शन अभी हो रही है, इसके ऊपर आम लोगों के लिए क्या मुद्दा है, उनको क्या चाहिए? अभी जो इलेक्शन है इसका क्या फ़ायदा होगा अगर उनकी जो आम आदमी पार्टी जीती है या कांग्रेस पार्टी जीती है, जो वादे आप वो कर रहे हैं क्या वो पूरे होते हुए नजर आएंगे?
ਦੇਖੋ, ਚਾਰ ਸਾਲ ਦੇ ਵਿੱਚ ਕੋਈ ਇੱਕ ਵਾਅਦਾ ਆਮ ਭਗਵੰਤ ਮਾਨ ਸਰਕਾਰ ਦਾ ਸਾਨੂੰ ਦੱਸ ਦਿਓ ਜਿਹੜਾ ਇਹਨਾਂ ਨੇ ਪੂਰਾ ਕੀਤਾ ਹੋਵੇ। ਕਿੱਥੇ ਆ ਹਜ਼ਾਰ ਹਜ਼ਾਰ ਰੁਪਈਆ ਸਾਡੀਆਂ ਮਾਤਾ ਭੈਣਾਂ ਦਾ ਅੱਜ ਤੱਕ ਉਹਨਾਂ ਨੂੰ ਮਿਲਿਆ? ਅੱਜ ਚਾਰ ਸਾਲ ਹੋ ਗਏ ਨੇ ਸਰਕਾਰ ਚੱਲਦੀ ਨੂੰ। ਕਿੱਥੇ ਨੇ ਗੋਰੇ ਕਹਿੰਦੇ ਸੀ ਇਹ ਸਾਡੇ ਸੂਬੇ ਦੇ ਵਿੱਚ ਨੌਕਰੀ ਕਰਨ ਆਉਣਗੇ, ਅੱਜ ਤਾਂ ਸਾਡੇ ਆਪਣੇ ਨਹੀਂ ਰਹੇ ਇੱਥੇ ਕੰਮ ਕਰਨ ਵਾਲੇ, ਲੋਕ ਇੱਥੋਂ ਭੱਜ ਰਹੇ ਨੇ। ਕਿੱਥੇ ਨੇ ਉਹ ਵੱਡੀਆਂ ਵੱਡੀਆਂ ਇੰਡਸਟਰੀਆਂ ਜਿਨ੍ਹਾਂ ਦੀਆਂ ਇਹ ਗੱਲਾਂ ਕਰਕੇ ਪੰਜਾਬ ਦੇ ਵਿੱਚ ਇਹਨਾਂ ਨੇ ਸਰਕਾਰ ਬਣਾਈ? ਕਿੱਥੇ ਆ ਇਹਨਾਂ ਦੇ ਉਹ ਵਾਅਦੇ? ਕੋਈ ਇੱਕ ਵੀ ਪੂਰਾ ਹੋਇਆ ਮੈਨੂੰ ਦੱਸ ਦਿਓ। ਜੇ ਸਰਕਾਰ ਅੱਜ ਚੱਲ ਰਹੀ ਆ ਤੇ ਉਹ ਦਿੱਲੀ ਤੋਂ ਚੱਲ ਰਹੀ ਆ, ਭਗਵੰਤ ਮਾਨ ਸਾਹਿਬ ਦੇ ਹੱਥ 'ਚ ਕੁਛ ਨਹੀਂ ਹੈਗਾ, ਜੋ ਫੈਸਲੇ ਲੈ ਰਹੇ ਨੇ ਦਿੱਲੀ ਵਾਲੇ ਲੈ ਰਹੇ ਨੇ। ਇਸ ਕਰਕੇ ਅੱਜ ਪੰਜਾਬ ਦੇ ਹਾਲਾਤ, ਜਿਹੜੇ ਲੋਕ ਤੁਹਾਡੇ ਕਲਚਰ ਨੂੰ ਨਹੀਂ ਜਾਣਦੇ, ਸਾਡੀਆਂ ਜ਼ਰੂਰਤਾਂ ਨੂੰ ਨਹੀਂ ਜਾਣਦੇ, ਦਿੱਲੀ ਤੋਂ ਆ ਕੇ ਇੱਥੇ ਸਾਡੇ 'ਤੇ ਰਾਜ ਕਰਨ ਲੱਗ ਗਏ ਨੇ, ਉਹ ਲੋਕ ਸਾਡਾ ਕੀ ਭਲਾ ਕਰਨਗੇ? ਉਹ ਤਾਂ ਠੱਗਾਂ ਆਕਣ ਆਏ ਆ ਜੀ, ਪੰਜ ਸਾਲ ਇੱਥੋਂ ਉਹਨਾਂ ਲੁੱਟ ਕੇ ਹੁਣ ਗਾਂਹ ਜਾਣਾ, ਹੁਣ ਉਹ ਬਿਹਾਰ ਦੀ ਇਲੈਕਸ਼ਨ ਦੀ ਤਿਆਰੀ ਕਰ ਰਹੇ ਨੇ, ਉੱਥੇ ਝੂਠ ਸੱਚ ਬੋਲ ਰਹੇ ਨੇ। ਇੱਦਾਂ ਹੀ ਉਹ ਗਾਂਹ ਪਿੱਛੇ ਹੁਣ ਛੱਤੀਸਗੜ੍ਹ 'ਚ ਬੋਲ ਕੇ ਆਏ ਸੀ। ਇਹ ਤਾਂ ਪੰਜ ਪੰਜ ਸਾਲ ਦਾ ਮੁੱਦਾ ਲੈ ਕੇ ਚੱਲੇ ਆ, ਕਦੀ ਕਿਸੇ ਸਟੇਟ 'ਚੋਂ ਲੁੱਟ ਲਓ, ਕਦੀ ਕਿਸੇ ਸਟੇਟ ਤੋਂ ਲੁੱਟ ਲਓ। ਪੰਜਾਬ ਨੇ ਹੁਣ ਇਹਨਾਂ ਨੂੰ ਮੂੰਹ ਨਹੀਂ ਲਾਉਣਾ। ਇਹ ਇਹ ਕੋਹੜਾ ਸੱਚ ਆ ਕਿ ਪੰਜਾਬ ਇਹਨਾਂ ਨੂੰ ਹੁਣ ਬਿਲਕੁਲ ਚੰਗੀ ਤਰ੍ਹਾਂ ਵੇਖ ਚੁੱਕਿਆ ਕਿ ਇਹਨਾਂ ਨੇ ਉਹ ਬੱਤਰ ਹਾਲਾਤ ਪੰਜਾਬ ਦੇ ਕਰਤੇ, ਮੈਂ ਬਿਆਨ ਨਹੀਂ ਕਰ ਸਕਦਾ। ਅੱਜ ਲੋਕ ਰੋ ਰਹੇ ਨੇ, ਲੋਕ ਹੱਥਾਂ ਨਾਲ ਦਿੱਤੀਆਂ ਮੂੰਹ ਨਾਲ ਖੋਲ੍ਹਣਾ ਚਾਹੁੰਦੇ ਨੇ, ਉਹ ਤੁਹਾਨੂੰ ਜਿਮਨੀ ਚੋਣ 'ਚ ਨਜ਼ਰ ਆ ਜਾਊਗਾ।
जी बिल्कुल, साफ तौर पे ये भी क्लियर किया गया है कि जो पंजाब में जो इस समय हालात चल रहे हैं, जो व्यापार को लेकर जो लोग बाहर जा रहे हैं, पंजाब को छोड़ के जा रहे हैं, कहीं ना कहीं इंडस्ट्री जो यहाँ पे ख़त्म होती हुई नज़र आ रही है, व्यापार बिल्कुल ख़त्म होता हुआ नज़र आ रहा है। मेन जो कारण है कि यहाँ पे सरकार जो है वो अपना काम ठीक ढंग से नहीं कर रही। लेकिन कुछ लोगों की यही भी यहाँ पे मांग है कि उनके जो राशन कार्ड से नाम काटे गए हैं, जो अ, अकाली दल के सरकार के मौजूदा होते हुए जो लोगों को फ्री राशन मिलता था वो आज बिल्कुल बंद कर दिया गया है। मतलब हज़ारों क्या लाखों लोगों के जो राशन कार्डों के ऊपर नाम भी काट दिए गए हैं। इसके बारे में हम सबसे बात करेंगे। सर, आप कैसे देखते हैं?
ਦੇਖੋ, ਅਕਾਲੀ ਦਲ ਦੇ ਟਾਈਮ 'ਤੇ ਸਕੀਮਾਂ ਆਈਆਂ ਸੀ, ਚਾਹੇ ਉਹ ਕਿਸਾਨਾਂ ਦੀਆਂ ਮੋਟਰਾਂ ਦੇ ਬਿੱਲ ਲੈ ਲਓ, ਫ੍ਰੀ ਕੀਤੇ ਬਾਦਲ ਸਰਕਾਰ ਨੇ ਕੀਤੇ, ਚਾਹੇ ਕੁੜੀਆਂ ਦੀਆਂ ਸ਼ਗਨ ਸਕੀਮਾਂ ਲੈ ਲਓ ਸਾਡੀਆਂ ਭੈਣਾਂ ਦੀਆਂ, ਉਹ ਬਾਦਲ ਸਰਕਾਰ ਲੈ ਕੇ ਆਈ ਸੀ। ਚਾਹੇ ਤੁਸੀਂ ਸਕੂਲਾਂ ਦੇ ਵਿੱਚ ਸਾਈਕਲ ਲੈ ਲਓ ਜਾਂ ਕੋਈ ਤਰ੍ਹਾਂ ਦੇ ਵੀ ਕੋਈ ਕੋਈ ਚੰਗੇ ਲਾ ਲਓ ਕੰਮ ਹੋਏ ਨੇ ਤੇ ਉਹ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਆਏ ਨੇ। ਉਸ ਤੋਂ ਬਾਅਦ ਕੋਈ ਤੁਹਾਨੂੰ ਕੋਈ ਉਪਰਾਲਾ ਨਜ਼ਰ ਆਉਂਦਾ ਕਿ ਸਰਕਾਰ ਨੇ ਕਿਹਾ ਹੋਏ ਕਿ ਅਸੀਂ ਆਹ ਚੰਗਾ ਉਪਰਾਲਾ ਕਰ ਰਹੇ ਨੇ? ਕੁਛ ਨਹੀਂ ਹੈ। ਤੇ ਜੋ ਕੁਛ ਵੀ ਆ ਰਿਹਾ ਜਾਂ ਆਇਆ ਉਹ ਬਾਦਲ ਸਾਹਿਬ ਦੀਆਂ ਦਿੱਤੀਆਂ ਸਕੀਮਾਂ ਨੇ, ਚਾਹੇ ਤੁਸੀਂ ਰਾਸ਼ਨ ਦੀਆਂ ਲੈ ਲਓ, ਚਾਹੇ ਆਟਾ ਦਾਲ ਲੈ ਲਓ, ਇਹ ਸਭ ਬਾਦਲ ਸਾਹਿਬ ਨੇ ਚਲਾਈਆਂ ਸੀ। ਇਹਨਾਂ ਨੇ ਉਹਨਾਂ ਦੀਆਂ ਚੱਲਦੀਆਂ ਸਕੀਮਾਂ ਹੀ ਖਤਮ ਕਰ ਦਿੱਤੀਆਂ। ਦੇਣਾ ਤੇ ਕੀ ਸੀ ਇਹਨਾਂ ਲੋਕਾਂ ਨੇ, ਇਹਨਾਂ ਬਿਲਕੁਲ ਬੰਦ ਕਰਤਾ। ਜਿੱਥੇ ਤੁਸੀਂ ਬਿਜਲੀ ਦੀ ਗੱਲ ਕਰ ਲਓ, ਜੇ ਬਿਜਲੀ ਫ੍ਰੀ ਕੀਤੀ ਤੇ ਬਾਦਲ ਸਾਹਿਬ ਨੇ ਕੀਤੀ। ਮੈਂ ਤੇ ਤੁਹਾਡੇ ਰਾਹੀਂ ਵੀ ਇਹਨਾਂ ਨੂੰ ਸਵਾਲ ਕਰਦਾ ਕਿ ਤੁਸੀਂ ਕੋਈ ਵੀ ਪੰਜਾਬ ਦੇ ਹਿੱਤ ਲਈ ਕੋਈ ਕੰਮ ਕੀਤਾ ਤੇ ਤੁਸੀਂ ਦੱਸੋ, ਤੁਹਾਨੂੰ ਲੋਕ ਵੋਟ ਦੇਣਗੇ। ਨਹੀਂ ਤਾਂ ਲੋਕਾਂ ਨੇ ਮਨ ਬਣਾ ਲਿਆ ਐਤਕੀ ਸ਼੍ਰੋਮਣੀ ਅਕਾਲੀ ਦਲ ਨੂੰ ਚੁਣਨਗੇ, ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਸੀ ਐਮ ਬਣਾਉਣਗੇ ਔਰ ਪੰਜਾਬ ਨੂੰ ਫਿਰ ਖੁਸ਼ੀ ਦੀ ਲਹਿਰ 'ਤੇ ਲੈ ਕੇ ਜਾਣਗੇ, ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਗੇ।
जी बिल्कुल, साफ तौर पे ये भी स्पष्ट हो गया है कि जो अकाली दल सरकार है वो इस समय जो मौजूदा सरकार आम आदमी पार्टी के ऊपर खड़े जो सवाल खड़े करती है कि यहाँ पे रहते हुए जो पंजाब सरकार ने जो आम गरीब लोगों के राशन कार्ड के ऊपर नाम काटे हैं, जिसके कारण उनको राशन नहीं मिल रहा है। और सबसे बड़े ये छोटे छोटे जो मुद्दे हैं जिसके कारण कहीं ना कहीं पंजाब सरकार फेल होती हुई नज़र आ रही है। और इस समय जो दावा है पंजाब के अंदर वो है अकाली दल सरकार का। उनका बहुत बड़ा दावा है कि जी इस बार जो इलेक्शन जीतकर सुखबीर सिंह बादल जो है सीएम की कुर्सी संभालेंगे और इलेक्शन के बाद ही लेकिन ये पता चलेगा कि अभी इस इलेक्शन में कौन जीतेगा। मैं हरवंश सिंह, कैमरामैन करणजीत के साथ, आप देखते रहिए न्यूज़ इंडिया।